ਹallelujah ਆਓ ਆਪਾਂ ਮਿਲ ਕੇ ਪਰਮੇਸ਼ਵਰ ਦੀ ਮਹਿਮਾ ਦੇ ਲਈ ਇੱਕ ਗੀਤ ਗਾਵਾਂਗੇ ਹallelujah ਵਗਦੇ ਸਾਗਰ ਬੜੀ ਅੱਗ ਚੋਂ ਉਹ ਬਚਾਉਣ ਦੀ ਤਾਕਤ ਰੱਖਦਾ ਹੈ ਵਗਦੇ ਸਾਗਰ ਬੜੀ ਅੱਗ ਚੋਂ ਉਹ ਬਚਾਉਣ ਦੀ ਤਾਕਤ ਰੱਖਦਾ ਮੇਰਾ ਪਰਮੇਸ਼ਰ ਪਿਆਰਾ ਮੇਰਾ ਪਰਮੇਸ਼ਰ ਮੇਰਾ ਪਰਮੇਸ਼ਰ ਮੇਰਾ ਪਰਮੇਸ਼ਰ ਪਿਆਰਾ ਦਿਲ ਵਿੱਚੋਂ ਕੱਢ ਦੇ ਉਦਾਸੀਆਂ ਦਾ ਬੋਝ ਤੇਰੇ ਨਾਮ ோ கடியோஜத ਮੜੀ ਦੀ ਅਗ ਚੋਂ ਉਹ ਬਚਾਣੇ ਦਿੱਤਾ ਕਤਰਖਦਾ ਹੈ ਮੇਰਾ ਪਰਮੇਸ਼ਵਰ ਮੇਰਾ ਪਰਮੇਸ਼ਵਰ ਮੇਰਾ ਪਰਮੇਸ਼ਵਰ ਪਿਆਰਾ ਅੱਖੀਆਂ ਚੋਂ ਅਗ ਦੇ ਓਏ ਹੰਝੂਆਂ ਨੂੰ ਰੋਕ ਤੇਰੇ ਨਾਲ ਹੱਲ ਹੈ ਖੀਆਂ ਚੋਗਦੇ ਹੋਏ ਹਣ ਜਵਾਨੋ ਰੋ ਤੇਰੇ ਨਾਲ ਹੈ ਓ ਜਿੰਦਗੀ ਜਿਉਉਣ ਲਈ ਇਹ ਨਾ ਨਾ ਤੂੰ ਸੋਚ ਤੇਰੇ ਨਾਲ ਹੈ ਓ ਜਿੰਦਗੀ ਜਿਉਉਣ ਲਈ ਇਹ ਨਾ ਨਾ ਤੂੰ ਸੋਚ ਤੇਰੇ ਨਾਲ ਹੈ ਓ ਵਗਦੇ ਸਾ बड़े दियाग जो ओ बचाने दी ताकत रखता है मेरा परमेश्वर मेरा परमेश्वर मेरा परमेश्वर प्यारा उठ जा चटान वंगू हो जा सिथर तेरे ना ले है ਜੱਜ ਚਾਨਾਂ ਵਾਂਗੂ ਹੋ ਜਾ ਸਿਧਰ ਤੇਰੇ ਨਾ ਹਾਲੇ ਹੈ ਓ ਕੱਚੀਆਂ ਦੀਵਾਰਾਂ ਵਾਂਗੂ ਐਵੇਂ ਨਾ ਤੂੰ ਗਿਰੀ ਤੇਰੇ ਨਾ ਲਹਿ ਹੈ ਓ ਕੱਚੀਆਂ ਦੀਵਾਰਾਂ ਵਾਂਗੂ ਐਵੇਂ ਨਾ ਤੂੰ ਗਿਰੀ ਤੇਰੇ ਨਾ ਲਹਿ ਹੈ ਓ ਵਗਦੀਸਾ ਬੜੇ ਦੀ ਅਗਿ ਚੋਂ ਉਹ ਬਚਾਉਣ ਦੀ ਤਾਕਤ ਰੱਖਦਾ ਹੈ ਵਗਦੇ ਸਾਗਰ ਬੜੇ ਦੀ ਅਗਿ ਚੋਂ ਉਹ ਬਚਾਉਣ ਦੀ ਤਾਕਤ ਰੱਖਦਾ ਹੈ ਮੇਰਾ ਪਰਮੇਸ਼ਵਰ ਮੇਰਾ ਪਰਮੇਸ਼ਵਰ ਮੇਰਾ ਪਰਮੇਸ਼ਵਰ ਪਿਆ मेरा परमेश्वर मेरा परमेश्वर मेरा परमेश्वर प्यारा मेरा परमेश्वर प्यारा हालेलुया हालेलुया आओ आपा मिलके हुन पर वचन ते मनन करंगे अपना आज दा वचन है कहावता 13 दा 12 ਜੀਵਨ ਵਿੱਚ ਲਿਖਿਆ ਗਿਆ ਵਾ ਆਸ ਦੇ ਢਿੱਲ ਦਿਲ ਨੂੰ ਬਿਮਾਰ ਕਰਦੀ ਹੈ ਪਰ ਆਸ ਦਾ ਪੂਰਾ ਹੋਣਾ ਜੀਵਨ ਦਾ વૃક્ષ ਹੈ ਹallelujah ਸੱਚਮੁੱਚ ਆਪਣੀ ਜ਼ਿੰਦਗੀ ਦੇ ਵਿੱਚ ਕਈ ਵਾਰ ਆਪਣੀਆਂ ਕਿਸੇ ਵੀ ਦੁਆਵਾਂ ਦਾ ਜਦੋਂ ਉੱਤਰ ਨਹੀਂ ਮਿਲਦਾ ਤਾਂ ਆਪਾਂ ਕਿਤੇ ਨਾ ਕਿਤੇ ਆਪਣਾ ਦਿਲ ਉਦਾਸ ਹੋ ਜਾਂਦਾ ਵਾ ਹallelujah ਉਸ ਟਾਈਮ ਆਪਣੇ ਦਿਲ ਨੂੰ ਵੀ ਕਾਫੀ ਇਸ ਤਰ੍ਹਾਂ ਲੱਗਾ ਕਿ ਪਤਾ ਨਹੀਂ ਮੇਰੀ ਪ੍ਰਾਰਥਨਾ ਸੁਣੀ ਨਹੀਂ ਗਈ ਜਾਂ ਕਿ ਮੇਰੇ 'ਚ ਕੁਝ ਘਟਾ ਸੀਗਾ ਇਸ ਤਰ੍ਹਾਂ ਵੀ ਆਪਾਂ ਕਾਫੀ ਕੁਝ ਸੋਚ ਲੈਂਦੇ ਹਾਂ ਹallelujah ਇਸੇ ਤਰ੍ਹਾਂ ਜਦੋਂ ਆਪਾਂ ਪਰਮੇਸ਼ਵਰ ਦੇ ਦੂਸਰੇ ਵਚਨ ਦੇ ਵਿੱਚ ਜਾਣਦੇ ਹਾਂ ਜ਼ਬੂਰਾਂ ਦੇ ਪੋਥੀ 34 ਦਾ 18 ਵਿੱਚ ਪਰਮੇਸ਼ਰ ਕਹਿੰਦਾ ਏ ਯਹੋਵਾ ਟੁੱਟੇ ਦਿਲ ਵਾਲਿਆਂ ਦੇ ਨੇੜੇ ਅਤੇ ਉੱਟਲੀਆਂ ਆਤਮਾਵਾਂ ਵਾਲਿਆਂ ਦੇ ਕੀ ਨਾਲ ਰਹਿੰਦਾ ਹੈ ਹallelujah ਸੱਚਮੁੱਚ ਪਰਮੇਸ਼ਵਰ ਨੇ ਸਵਚਨ ਚਾਪਨ ਕਿੰਨੀ ਵੱਡੀ ਤਸੱਲੀ ਦਿੰਦੀ ਹੈ ਹallelujah ਕਿ ਜਦੋਂ ਆਪਾਂ ਉਦਾਸ ਵੀ ਹੁੰਨੇ ਆ ਨਾ ਉਸ ਟਾਈਮ ਖੁਦਾ ਵੀ ਆਪਣੇ ਕੀ ਨਾਲ ਰਹਿੰਦਾ ਹੈ ਹallelujah ਇਸੇ ਤਰ੍ਹਾਂ ਜਦੋਂ ਆਪਾਂ ਵਿਵਸਥਾ ਸਾਰ 31 ਦਾ 8 ਪੜਦੇ ਆ ਉਹਦੇ ਵਿੱਚ ਪਰਮੇਸ਼ਵਰ ਨੇ ਲਿਖਿਆ ਵਾ ਯਹੋਵਾ ਉਹ ਜਿਹੜਾ ਤੁਹਾਡੇ ਅੱਗੇ ਅੱਗੇ ਚੱਲਦਾ ਹੈ ਉਹ ਤੇਰੇ ਨਾਲ ਹੋਵੇਗਾ ਉਹ ਤੈਨੂੰ ਨਾ ਕਦੇ ਛੱਡੇਗਾ ਤੇ ਨਾ ਕਦੇ त्याਗੇਗਾ ਸੱਚਮੁੱਚ ਪਰਮੇਸ਼ਵਰ ਨੇ ਇਨਾ ਵਚਨਾਂ ਦੇ ਵਿੱਚ ਆਪਾਂ ਨੂੰ ਕਿੰਨੀ ਤਸੱਲੀ ਦਿੱਤੀ ਹੈ ਕਿ ਆਪਾਂ ਕਿਸੇ ਵੀ ਪ੍ਰੋਬਲਮ ਦੇ ਜਦੋਂ ਚਾਹੀਏ ਜਾਂ ਕਿਸੇ ਤਰ੍ਹਾਂ ਵੀ ਆਪਣੀ ਕੰਡੀਸ਼ਨ ਹੋਵੇ ਆਪਣੀਆਂ ਦੁਆਵਾਂ ਦਾ ਨਾਂ ਵੀ ਉੱਤਰ ਮਿਲਦਾ ਹਾਂ ਉਹ ਉਸ ਟਾਈਮ ਵੀ ਪਰਮੇਸ਼ਵਰ ਦੇ ਵਚਨ ਆਪਣੇ ਨਾਲ ਹੈ ਖੁਦਾ ਦਾ ਵਚਨ ਆਪਣੇ ਨਾਲ ਹੈ ਹੁੰਦਾ ਖੁਦ ਆਪਣੇ ਨਾਲ ਹੋ ਕੇ ਚੱਲਦਾ ਵਾ ਪਰਮੇਸ਼ਵਰ ਨੇ ਕਿਹਾ ਕਿ ਨਾਂ ਮੈਂ ਤੈਨੂੰ ਕਦੀ ਛੱਡਾਂਗਾ ਤੇ ਨਾ ਹੀ ਕਦੀ ਤੇ ਆਜਾਂਗਾ ਹallelujah ਇਹਨਾਂ ਵਚਨਾਂ ਦੇ ਵਿੱਚ ਪਰਮੇਸ਼ਰ ਤੁਹਾਨੂੰ ਸਭ ਨੂੰ ਉਹਨਾਂ ਦੇ ਦਿਨਾਂ ਨੂੰ ਤਸੱਲੀ ਦੇਵੇ ਜਿਨ੍ਹਾਂ ਦੀ ਹਜੇ ਤੱਕ ਦੁਆਵਾਂ ਦਾ ਕੋਈ ਉੱਤਰ ਨਹੀਂ ਮਿਲਿਆ ਮੈਂ ਵਿਸ਼ਵਾਸ ਕਰਦੀ ਇਹਨਾਂ ਵਚਨਾਂ ਦੇ ਨਾਂ 'ਤੇ ਉਹਨਾਂ ਨੂੰ ਆਉਣ ਵਾਲੇ ਸਮੇਂ ਤੋਂ ਉਹਨਾਂ ਦੀ ਸਾਰੀਆਂ ਦੁਆਵਾਂ ਦੇ ਉੱਤਰ ਜ਼ਰੂਰ ਮਿਲਣਗੇ ਹallelujah ਆਓ ਆਪਾਂ ਹਣ ਮਿਲ ਕੇ ਦੁਆ ਦੇ ਚੱਲਦੇ ਹਾਂ ਹallelujah ਹallelujah ਸਵਰਗੀ ਦੇਸ ਆਸਮਾਨੀ ਪਿਤਾ ਅਸੀਂ ਤੁਹਾਡਾ ਧੰਨਵਾਦ ਤੁਹਾਡਾ ਸ਼ੁਕਰ ਕਰਦੇ ਹਾਂ ਮੇਰੇ ਪ੍ਰਭੂ ਜੀ ਤੁਹਾਡੀ ਤਾਰੀਫ ਕਰਦੇ ਆਂ ਅੱਜ ਦੇ ਸਮੇਂ ਦੇ ਲਈ ਪ੍ਰਭੂ ਜੀ ਆਦੇ ਇਸ वचन ਦੇ ਲਈ ਤੁਹਾਡਾ ਦਿਲੇ ਸ਼ੁਕਰਗੁਜ਼ਾਰ ਕਰਦੇ ਆਂ ਪ੍ਰਭੂ ਈਸ਼ਵਰ ਹallelujah ਮੇਰੇ ਪ੍ਰਭੂ ਜੀ ਅੱਜ ਮੈਂ ਨਾ तमाम ਲੋਕਾਂ ਦੇ ਵਾਸਤੇ ਦੁਆ ਕਰਦੀ ਆਂ ਮੇਰੇ ਪਰਮੇਸ਼ੁਰਨਾ ਭੈਣ ਭਰਾਵਾਂ ਦੇ ਲਈ ਪ੍ਰਭੂ ਜੀ ਜਿਨ੍ਹਾਂ ਦੀਆਂ ਦੁਆਵਾਂ ਦਾ ਉੱਤਰ ਹਜੇ ਤੱਕ ਨਹੀਂ ਮਿਲਿਆ ਮੇਰੇ ਖੁਦਾਬੰਦਾਂ ਜੇ ਉਹਨਾਂ ਦਾ ਪਰਮੇਸ਼ੁਰ ਦਿਲ ਵਾਕਈ ੱੱ ਲਾ ਪੈ ਚੁੱਕਾ ਏ ਮੇਰੇ ਖੁਦਾਬੰਦਾਂ ਤੂੰ ਪਰਮੇਸ਼ੁਰ ਉਨ੍ਹਾਂ ਦੇ ਮਨਾਂ ਨੂੰ ਇਨ੍ਹਾਂ ਵਚਨਾਂ ਦੇ ਦੁਆਰਾ ਤਸੱਲੀ ਮਿਲੀ ਮੇਰੇ ਫੁਦਾ ਜੀ ਹallelujah ਪ੍ਰਭੂ ਜੀ ਹallelujah ਥੈਂਕ ਯੂ ਲਾਰਡ ਥੈਂਕ ਯੂ ਜੀਸਸ ਮੇਰੇ ਮਹਾਨ ਪਿਤਾ ਮੇਰੇ ਸਵਰਗੀ ਆਸਮਾਨੀ ਪਿਤਾ ਉਹਨਾਂ ਦੇ ਭੈਣ ਭਰਾਵਾਂ ਦੀਆਂ ਦੁਆਵਾਂ ਦਾ ਪਰਮੇਸ਼ਰ ਉੱਤਰ ਪਕਸ਼ ਮੇਰੇ ਫੁਦਾ ਬੰਦਾ ਉਹਨਾਂ ਦੇ ਟੁੱਟੇ ਮਨਾਂ ਨੂੰ ਤਸੱਲੀ ਦੇ ਮੇਰੇ ਪਰਮੇਸ਼ਰ ਹallelujah ਥੈਂਕ ਯੂ ਜੀਸਸ ਥੈਂਕ ਯੂ ਲਾਰਡ ਹallelujah ਫੁਦਾ ਜੀ ਤੁਸੀਂ ਮਹਾਨ ਹੋ ਤੁਸੀਂ ਸਰਬਸ਼ਕਤੀਮਾਨ ਹੋ ਪ੍ਰਭੂ ਜੀ ਸਾਡਾ ਪ੍ਰਭੂ ਤੇਰਾ ਵਚਨ ਕਹਿੰਦਾ ਵਾ ਕਿ ਟੁੱਟੇ ਦਿਲ ਵਾਲਿਆਂ ਦੇ ਹਮੇਸ਼ਾ ਤੁਸੀਂ ਨੇੜੇ ਰਹਿੰਦੇ ਹallelujah ਮੇਰੇ ਖੁਦਾ ਬੰਦਾ ਪ੍ਰਭੂ ਤੇਰਾ ਵਚਨ ਕਹਿੰਦਾ ਹੈ ਕਿ ਯਹਵਾ ਉਹ ਜਿਹੜਾ ਤੁਹਾਡੇ ਅੱਗੇ-ਅੱਗੇ ਚੱਲਦਾ ਹੈ ਤੇ ਉਹ ਤੁਹਾਡੇ ਨਾਲ ਰਹਿੰਦਾ ਹੈ ਉਹ ਤੁਹਾਨੂੰ ਕਦੇ ਛੱਡੇਗਾ ਨਾ ਕਰੇ ਤੇ ਅੱਗੇ ਗਿਆ ਸਤਿਮੁੱਚ ਪ੍ਰਭੂ ਇਹਨਾਂ ਵਚਨਾਂ ਦੇ ਨਾਲ ਪਰਮਿਤੋ ਹਰ ਉਸ ਭੈਣ ਭਰਾ ਨੂੰ ਪ੍ਰਭੂ ਦੀ ਤਸੱਲੀ ਮਿਲੇ ਖੁਦਾਬੰਦਾ ਜੋ ਵੀ ਉਹਨਾਂ ਨੇ ਅੱਜ ਤੱਕ ਤੋਂ ਦੁਆਵਾਂ ਮੰਗੀਆਂ ਨੇ ਮੇਰੇ ਖੁਦਾਬੰਦਾ ਮੈਂ ਵਿਸ਼ਵਾਸ ਕਰਦੀ ਹਾਂ ਕਿ ਆਉਣ ਵਾਲੇ ਸਮੇਂ 'ਚ ਉਹਨਾਂ ਦੀਆਂ ਸਾਰੀਆਂ ਦੁਆਵਾਂ ਦੇ ਉੱਤਰ ਉਹਨਾਂ ਨੂੰ ਮਿਲ ਰਏ ਨੇ ਮੇਰੇ ਪਰਮੇਸ਼ਵਰ ਹਾਲੇਲੂਇਆ ਮੇਰੇ ਖੁਦਾਬੰਦਾ ਰੈਮ ਕਰਨਾ ਮੇਰੇ خدا ਬੰਦਾ ਹੋਏ ਬਾਕੀ ਸਾਰੇ ਵਰਲਡ ਦੇ ਲਈ ਦੁਆ ਕਰਦੇ ਮੇਰੇ خدا ਬੰਦਾ ਜੋ ਕੋਈ ਦੁਖੀ ਲਾਚਾਰ ਬਿਮਾਰ ਪਰੇਸ਼ਾਨ ਹੈ ਪਰਮੇਸ਼ਵ ਨੂੰ ਚੰਗਿਆਈ ਤੇ ਮੇਰੇ ਪਿਤਾ ਉਹਨਾਂ ਤੇ ਦਇਆ ਕਰ ਮੇਰੇ ਪਰਮੇਸ਼ਵ ਸਾਰੇ ਦਾਸ ਦਾਸੀਆਂ ਤੇ ਪ੍ਰਭੂ ਤੇਰੀ ਦਇਆ ਹੋਵੇ ਮੇਰੇ خدا ਜੀ ਅੱਜ ਦੇ ਦਿਨ ਚ ਪਰਮੇਸ਼ਰ ਮੈਂ ਹਰ ਇੱਕ ਜਾਨ ਨੂੰ خدا ਬੰਦਾ ਤੇਰੀ ਕਲਿਸੀਆਂ ਨੂੰ ਪਰਮੇ ਤੇਰੇ ਬੱਚਿਆਂ ਨੂੰ ਪ੍ਰਭੂ ਇਸਵਰ ਆਸ਼ੀਸ਼ਿਤ ਕਰਦੀਆਂ ਮੇਰੇ خدا ਜੀ ਹallelujah ਥੈਂਕ ਯੂ ਲਾਡ ਥੈਂਕ ਯੂ ਜੀਸਸ ਮੇਰੇ ਪਿਤਾ तू महान है तू सर्वशक्तिमान है मेरे परमेश्वर अपने बच्चा ते दया कर परमेश्वर हर एक दी परमेश्वर दुआ का उत्तर दे मेरे परमेश्वर मैं विश्वास करती हूँ प्रभु जी उन्होंने दुआव ने उत्तर नज़दीकी आ रहे ने मेरे खुदा बंदा हाले लो या प्रभु जी रहम करना दया करना बंदा इस छोटी दुआ सुनना ਤੇ ਕਬੂਲ ਕਰਨਾ ਦੁਆ ਜ਼ਿੰਦਗੀ ਦੇ ਉਥਾਰ ਕਰਤਾ ਮੇਰੇ ਮੁਕਤੀ ਦਾ ਸ਼ਾਂਤੀ ਦੇ ਰਾਜਕਮਾਰ ਯਸ਼ੋਨਾਥ ਸਰੀ ਦੇ ਪਾਕ ਅਤੇ ਪਵਿੱਤਰ ਮਿੱਠੇ ਪਿਆਰੇ ਨਾਮ ਚ ਮੰਗ ਲੈਣਾ ਆਮੀਨ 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 ਹallelujah